ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਮਰਜੈਂਸੀ ਜਿਹੜੀ ਕਿ ਇੰਦਰਾ ਗਾਂਧੀ ਦੇ ਪਤਨ ਦਾ ਕਾਰਨ ਬਣੀ ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਆਪਣੇ ਆਪ ਨੂੰ ਦੇਸ਼ ਦੇ ਵੱਡੀ ਗਿਣਤੀ ਲੋਕਾਂ ਦੇ ਹਤੈਸ਼ੀ ਹੋਣ ਦਾ ਇੱਕ ਨਾਟਕ ਕਰਕੇ ਉਹਨੇ ਕਿਹਾ ਕਿ ਸਿੱਖਾਂ ਨੂੰ ਮਾਰ ਕੇ ਮੈਂ ਆਪਣੇ ਵੱਡੀ ਗਿਣਤੀ ਬਹੁ ਗਿਣਤੀ ਲੋਕਾਂ ਨੂੰ ਇੱਥੇ ਵਿਚਾ ਰਹੀ ਹਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਿਹੜੀ ਉਹਦੀ ਜ਼ਿੰਦਗੀ ਦਾ ਪਤਨ ਦਾ ਕਾਰਨ ਵੀ ਬਣਿਆ ਉਹਦੀ ਸਿਆਸਤ ਦੇ ਪਤਨ ਦਾ ਕਾਰਨ ਵੀ ਬਣਿਆ ਉਸ ਦੇ ਉੱਤੇ ਇੱਕ ਫਿਲਮ ਆ ਰਹੀ ਹੈ ਜਿਹੜੀ ਕਿ ਕੰਗਨਾ ਰਾਉਤ ਵੱਲੋਂ ਬਣਾਈ ਜਾ ਰਹੀ ਹੈ ਜਿਹਦੇ ਵਿੱਚ ਉਹਦਾ ਰੋਲ ਵੀ ਹੈ ਉਸ ਦੇ ਬਾਰੇ ਦੇ ਵਿੱਚ ਸਰਬਜੀਤ ਸਿੰਘ ਜਿਹੜੇ ਕਿ ਐਮਪੀ ਬਣੇ ਨੇ ਨਵੇਂ-ਨਵੇਂ ਉਹਨਾਂ ਵੱਲੋਂ ਉਹਦੇ ਤੇ ਇਤਰਾਜ਼ ਵੀ ਆਇਆ ਕਿਉਂਕਿ ਸਰਬਜੀਤ ਸਿੰਘ ਉਹਦਾ ਜਿਹੜੇ ਪਿਤਾ ਉਹ ਉਸ ਇਨਸੀਡੈਂਟ ਨਾਲ ਸੰਬੰਧਿਤ ਨੇ ਜਦੋਂ ਕਿ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ ਸੋ ਉਸ ਦੇ ਬਾਰੇ ਵਿੱਚ ਇੱਕ ਟ੍ਰੇਲਰ ਜਾਰੀ ਕੀਤਾ ਗਿਆ ਜਿਹੜਾ ਕਿ ਬੜਾ ਵਿਵਾਦਪੂਰਨ ਹੈ ਅਸੀਂ ਇਸ ਗੱਲ ਲਈ ਸਹਿਮਤ ਹਾਂ ਕਿ ਇਤਿਹਾਸ ਦਾ ਫਿਲਮਾਂਕਣ ਹੋਣਾ ਚਾਹੀਦਾ ਸਹੀ ਤੱਥ ਜਿਹੜੇ ਆ ਸਾਹਮਣੇ ਆਉਣੇ ਚਾਹੀਦੇ ਆ ਪਰਦੇ ਦੇ ਆਉਣੇ ਚਾਹੀਦੇ ਆ ਪਰ ਉਹਦੇ ਵਿੱਚ ਜੋ ਸਿੱਖਾਂ ਨੂੰ ਇੱਕ ਨਫ਼ਰਤ ਦਾ ਪਾਤਰ ਬਣਾਇਆ ਗਿਆ ਸਿੱਖਾਂ ਨੂੰ ਬੇਖੌਫ ਤੇ ਇੱਕ ਇੱਕ નિર્ਦਈ ਜ਼ਾਲਮ ਬਣਾ ਕੇ ਲੋਕਾਂ ਨੂੰ ਮਾਰਨ ਵਾਲਾ ਦਿਖਾਇਆ ਗਿਆ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਾ ਦੀ ਉਸ ਫਿਲਮ ਦੇ ਵਿੱਚ ਇੱਕ ਨਕਲ ਕੀਤੀ ਗਈ ਆ ਉਹਨਾਂ ਦਾ ਕਰੈਕਟਰ ਕੀਤਾ ਗਿਆ ਜਿਹੜੀ ਕਿ ਕਿਤੇ ਵੀ ਬਰਦਾਸ਼ਤ ਨਹੀਂ ਆएगी ਕਿਉਂਕਿ ਸੰਤ ਇੱਕ ਬੜੀ ਕਹਿੰਦੇ ਆ ਅਧਿਆਤਮਿਕ ਸ਼ਖਸੀਅਤ ਸਨ ਜਿਨ੍ਹਾਂ ਨੂੰ ਬ੍ਰਹਮਗਣੀ ਦੇ ਤੌਰ ਤੇ ਸਤਿਕਾਰ ਦਿੰਦੇ ਆ ਜਿਨ੍ਹਾਂ ਨੂੰ ਇਤਿਹਾਸ ਦੇ ਅੰਦਰ ਵੱਡਾ ਸਥਾਨ ਹੈ ਉਹਨਾਂ ਦਾ ਕੋਈ ਵੀ ਬੰਦਾ ਕਰਦਾਰ ਆਮ ਵਿਅਕਤੀ ਕਿ ਕੋਈ ਵੀ ਵਿਅਕਤੀ ਨਹੀਂ ਕਰ ਸਕਦਾ ਇਸ ਗੱਲ ਲਈ ਅਸੀਂ ਖਿਲਾਫ ਹਾਂ ਪਰ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਇਹ ਜਿਹੜੀਆਂ ਜਿਹੀਆਂ ਫਿਲਮਾਂ ਇਹ ਜਿਹੜੀਆਂ ਕਿ ਸਿੱਖਾਂ ਨੂੰ ਨਫ਼ਰਤ ਦੇ ਪਾਤਰ ਬਣਾ ਰਹੀਆਂ ਨੇ ਤੇ ਸਿੱਖਾਂ ਦੇ ਅਸਲ ਮੁੱਦਿਆਂ ਨੂੰ ਕਿਉਂਕਿ ਸਿੱਖਾਂ ਦੀ ਲੜਾਈ ਹੱਕਾਂ ਦੀ ਲੜਾਈ ਆ ਸਿੱਖਾਂ ਦਾ ਸੰਘਰਸ਼ ਛੱਕਾਂ ਦਾ ਸੰਘਰਸ਼ ਆ ਸਿੱਖਾਂ ਦੀ ਗੱਲ ਜਿਹੜੀ ਆ ਮਾਨਵਤਾ ਦੇ ਭਲੇ ਲਈ ਹੁੰਦੀ ਆ ਗੁਰੂ ਸਾਹਿਬ ਦੇ ਤੇ ਸਿਧਾਂਤ ਹੀ ਹੁੰਦੀ ਆ ਸੋ ਟ੍ਰੇਲਰ ਦੇ ਅੰਦਰ ਜੋ ਕੁਝ ਦਿਖਾਈ ਦੇ ਰਿਹਾ ਉਹ ਬਹੁਤ ਮਾੜਾ ਤੇ ਸਿੱਖਾਂ ਦੇ ਮਨਾਂ ਵਿੱਚ ਇਸ ਗੱਲ ਹੀ ਕਾफी ਰੋਸ ਆ ਕਿ ਇਹ ਜਿਹੜੀ ਜਿਹੜੀ ਇਹ ਚੀਜ਼ ਦਿਖਾਈ ਜਾ ਰਹੀ ਆ ਇਹਦੇ ਵਿੱਚ ਸਿੱਖ ਕਰੈਕਟਰ ਨੂੰ ਜਿਹੜਾ ਕਿ ਬਦਨਾਮ ਕਰਨ ਦੀ ਕੋਸ਼ਿਸ਼ ਆ ਅਸੀਂ ਇਸ ਦਾ ਡਟਵਾ ਵਿਰੋਧ ਕਰਦੇ ਆਂ ਬੀਜੇਪੀ ਦੇ ਸੰਸਦ ਦਾ ਕੰਗਨਾ ਨੂੰ ਇੱਕ ਮੰਗੀਆ ਐਮਰਜੈਂਸੀ ਸਿਵਲ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਦੇਖੋ ਆ ਕੰਗਨਾ ਰਣੌੜ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ ਮਾਹੌਲ ਖਰਾਬ ਕਰਨਾ ਐ ਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ ਪਰ ਸਰਕਾਰਾਂ ਉਹਨਾਂ ਨਾਲ ਖੜੀਆਂ ਜਾਣ ਕੇ ਕਰਾਉਂਦੀਆਂ ਅਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ ਗਿੱਦੜਵਾਂ ਦੀ ਜ਼ਮੀਨ ਤੇ ਵੀ ਐਗਰੋ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਖੇਤੀ ਜ਼ਮੀਨ ਚੋਣਾ ਹੋਈਆਂ ਪੂਰੇ ਪੰਜਾਬ ਦੇ ਵਿੱਚ ਤੁਸੀਂ ਸੀਰੀਅਸ ਲੈ ਲਿਓ ਗਿੱਦੜਵਾਂ ਨੂੰ ਮੈਂ ਸਾਰੀ ਜਗ੍ਹਾ ਸੀਰੀਅਸ ਮੈਂ ਸੰਗਰੂਰ ਵੀ ਕੱਲ ਜਾ ਕੇ ਆਇਆ ਬਰਨਾਲੇ ਵੀ ਹੁਣ ਡੇਰਾ ਬਾਬਾ ਨਾਲ ਅਖੀ ਜਾਣਾ ਇਹਦੇ ਬਾਅਦ ਸੋ ਦੋ ਦਿਨ ਇੱਥੇ ਰਕੇ ਦੋ ਦੋ ਇੱਕ ਇੱਕ ਦੋ ਦੋ ਦਿਨ ਸਾਰੀ ਜਗ੍ਹਾ ਜਾ ਰਹੇ ਹਾਂ ਸਰ ਬਾਕੀ ਤੁਹਾਡੇ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਖਿਲਾਫ ਮਤਾ ਪਾਇਆ ਜਿਹੜਾ ਕੱਲ ਉਹ ਜਿਹੜਾ ਲੌਂਗੋਵਾਲ ਦੇ ਵਿੱਚ ਹੋਈ ਆ ਨਾ ਦੇਖੋ ਉਹ ਉਹ ਜਿਹੜੇ ਲੋਕ ਐ ਬਾਗੀ ਜਿਹੜੇ ਹੈਗੇ ਉਹਨਾਂ ਨੂੰ ਹੁਕਮ ਆਉਂਦੇ ਆ ਨਾਗਪੁਰ ਤੋਂ ਉਹਦਾ ਮਕਸਦ ਇੱਕੋ ਇੱਕ ਐ ਇਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ ਉਹ ਸਾਰੇ ਲੋਕ ਦਿੱਲੀ ਤੋਂ ਇਸ਼ਾਰਿਆਂ ਤੋਂ ਚੱਲਣ ਵਾਲੇ ਲੋਕ ਐ ਤਾਂ ਹੀ ਸਾਡੀ ਉਹਨਾਂ ਦਾ ਬੰਦ ਨਹੀਂ